ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਧਾ ਹੋ ਰਿਹਾ ਹੈ। ਜੋ ਆਮ ਆਦਮੀ ਪਾਰਟੀ ਦਾ ਵਿਚਾਰ ਹੈ, ਜੋ ਆਮ ਆਦਮੀ ਪਾਰਟੀ ਦਾ ਏਜੰਡਾ ਹੈ, ਆਮ ਲੋਕਾਂ ਦੀ ਸੇਵਾ ਕਰਨਾ, ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ, ਪੜ੍ਹਾਈ, ਹੈਲਥ, ਇਨਫਰਾਸਟ੍ਰਕਚਰ, ਰੋਜ਼ਗਾਰ, ਜੋ ਏਜੰਡਾ ਹੈ, ਬਿਲਕੁਲ ਉਸ ਏਜੰਡੇ ਤੇ ਪੂਰੇ ਉਤਰਦੇ ਹੈ। ਵਿਧਾਨ ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ। ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ। ਡਾਕਟਰ ਸੁਖਵਿੰਦਰ ਸੁੱਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਦੇ ਨੇ। ਆਮ ਆਦਮੀ ਪਾਰਟੀ, ਜੋ ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ, ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਤੇ ਹੈਲਥ ਉਹਨਾਂ ਦੀ ਪ੍ਰਾਇਓਰਟੀ ਹੈ ਅੱਜ ਵੀ, ਕਿ ਬਾਬਾ ਸਾਹਿਬ ਕਾ ਸੁਪਨਾ ਅਧੂਰਾ, ਕੇਜਰੀਵਾਲ ਕਰੇਗਾ ਪੂਰਾ। ਉੱਥੇ ਨਾਰਾ ਦਿੰਦੇ ਰਹੇ ਹਾਂ ਜਦੋਂ ਸਕੂਲ ਬਣਾਉਂਦੇ ਰਹੇ ਹਾਂ ਉੱਥੇ ਅਸੀਂ। ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਨਹੀਂ ਦਿੱਤਾ ਜਾਂਦਾ ਸੀ। ਛੂਆ ਛੂਤ ਦਾ ਇੰਨਾ ਜ਼ਮਾਨਾ ਸੀ, ਉਹ ਪਰਾਂ ਬਹਿ ਜਾਂਦੇ ਸੀ। ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ, ਤੈਨੂੰ ਕੀ ਪੜ੍ਹਾਇਆ? ਉਹ ਮੈਨੂੰ ਪੜ੍ਹਾ ਦੇ। ਇੱਥੋਂ ਇੱਥੋਂ ਪੜ੍ਹ ਕੇ ਉਹਨਾਂ ਨੇ ਬਾਅਦ ਦੇ ਵਿੱਚ ਅਮਰੀਕਾ ਤੋਂ, ਲੰਡਨ ਤੋਂ ਪੀਐਚਡੀਆਂ ਕੀਤੀ, ਹਾਲਾਂਕਿ ਕੋਈ ਫਾਈਨੈਂਸ਼ੀਅਲੀ ਸਾਊਂਡ ਨਹੀਂ ਸੀ। ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿੱਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਇਹਨੂੰ ਪੀਊਗਾ ਉਹ ਤਾਂ ਦਹਾੜੂ ਵੀ ਦਹਾੜੂਗਾ। ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦਈਏ, ਜੋ ਸਕੂਲ ਆਫ ਐਮੀਨੈਂਸ ਜਾਂ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ, ਗਰੀਬਾਂ ਦੇ ਬੱਚੇ ਪੜ੍ਹ ਕੇ ਇਸ ਵਾਰ ਇੱਕ ਸੌ ਅਠਵੰਜਾ ਬੱਚੇ ਜੇਈ ਦਾ ਟੈਸਟ ਪਾਸ ਕਰ ਗਏ। ਇੱਕ ਸੌ ਅਠਵੰਜਾ ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ ਜੇਈ ਦਾ ਟੈਸਟ ਪਾਸ ਕਰ ਗਏ, ਸਰਕਾਰੀ ਸਕੂਲਾਂ ਦੇ ਬੱਚੇ। ਔਰ ਦਸਵੀਂ ਚੋਂ, ਅੱਠਵੀਂ ਚੋਂ, ਬਾਰ੍ਹਵੀਂ ਚੋਂ ਫਸਟ ਕੌਣ? ਸਰਕਾਰੀ ਸਕੂਲਾਂ ਦੇ ਬੱਚੇ। ਮਤਲਬ ਸੱਤ ਸੌ ਚੋਂ ਛੇ ਸੌ ਨੜਿੰਨਵੇਂ ਨੰਬਰ ਲੈ ਕੇ ਆਉਂਦੇ, ਕਿਉਂਕਿ ਟੀਚਰ ਆ ਗਏ, ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਵਾਤੀ। ਤੇ ਇਸੇ ਤਰ੍ਹਾਂ ਹੈਲਥ ਦੇ ਵਿੱਚ ਹੋਇਆ, ਇਸੇ ਤਰ੍ਹਾਂ ਬਿਜਲੀ ਦੇ ਵਿੱਚ ਹੋਇਆ, ਇਸ ਤਰ੍ਹਾਂ ਹੀ ਇਨਫਰਾਸਟ੍ਰਕਚਰ 'ਚ ਹੋਇਆ। ਅਸੀਂ ਲੱਗੇ ਰਵਾਂਗੇ। ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ ਸੋਲਾਂ ਮਾਰਚ ਨੂੰ ਜਦੋਂ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ, ਚਾਹੇ ਡੀਸੀ ਦਫ਼ਤਰ ਹੈ, ਚਾਹੇ ਤਹਿਸੀਲਦਾਰ ਦਾ ਦਫ਼ਤਰ ਦਫ਼ਤਰ ਹੈ, ਚਾਹੇ ਕੋਈ ਡੀਐਸਪੀ ਦਾ ਦਫ਼ਤਰ ਹੈ, ਚਾਹੇ ਕੋਈ ਕੋਈ ਵੀ ਸਰਕਾਰੀ ਦਫ਼ਤਰ, ਉੱਥੇ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ। ਉਹ ਲੱਗੀ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਨੇ ਸੰਵਿਧਾਨ ਬਣਾਇਆ, ਇੱਕ ਨੇ ਦੇਸ਼ ਦੇਸ਼ ਬਣਾਇਆ, ਤੇ ਇਹਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ। ਔਰ ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਬੇ ਕੁਚਲੇ ਲੋਕਾਂ ਦੀਆਂ ਸਮੱਸਿਆਵਾਂ ਜਾਣਦਾ, ਖੁਦ ਉਹਨੇ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਉਹ ਸਾਡੀ ਪਾਰਟੀ ਜੁਆਇਨ ਕਰ ਰਿਹਾ। ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਇਹਨਾਂ ਦੇ ਤਜਰਬੇ ਦਾ, ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਹਨਾਂ ਦੇ ਸਾਥੀ ਆ, ਇਹਨਾਂ ਨਾਲ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰਾਂ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਮਿਲ ਕੇ ਕੰਮ ਕਰਾਂਗੇ। ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਡਾਕਟਰ ਸੁੱਖੀ ਜੀ। ਹਾਂ, ਇੱਕ ਪਹਿਲਾਂ ਮੈਂ Joining ਦਾ ਰਸਮ ਅਦਾ ਕਰਦਾ, ਉਸ ਤੋਂ ਬਾਅਦ ਸੁੱਖੀ ਜੀ ਬੋਲਣਗੇ। Welcome sir. Thank you Kani sir, welcome ਜੀ।
ਅੱਜ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਉਹਨਾਂ ਦੇ ਨਾਲ ਡਾਕਟਰ ਸੰਦੀਪ ਪਾਠਕ ਜੀ, ਮੇਰੇ ਜਿਹੜੇ ਬਹੁਤ ਨੇੜੇ ਦੇ ਸਾਥੀ ਹੈ, ਮੇਰੇ ਨਾਲ ਵਿਧਾਨ ਸਭਾ 'ਚ ਪਿਛਲੀ ਵਾਰੀ ਮੇਰੇ ਨਾਲ ਸੀ ਸਰਦਾਰ ਕੁਲਵੰਤ ਸਿੰਘ ਪੰਡੋਰੀ ਸਾਹਿਬ, ਔਰ ਅੱਜ ਮੇਰੇ ਨਾਲ ਜੋ ਮਾਣ ਪ੍ਰਾਪਤ ਕਰ ਰਹੇ ਆ ਸ਼੍ਰੀ ਸੋਹਣ ਲਾਲ ਟੰਡਾ ਜੀ, ਜਿਹੜੇ ਸ਼ਹੀਦ ਭਗਤ ਸਿੰਘ ਐਸਸੀ ਵਿੰਗ ਦੇ ਪ੍ਰਧਾਨ ਨੇ, ਔਰ ਸਮੁੱਚੇ ਮੇਰੇ ਜਿਹੜੇ ਨਾਲ ਆਏ ਸਾਥੀ ਪ੍ਰੈਸ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਜਦੋਂ ਮੈਨੂੰ ਲੱਗਦਾ ਕਿ ਜਿਸ ਪਾਰਟੀ ਦੇ ਬਾਨਵੇਂ ਐਮਐਲਏ ਹੋਣ, ਉਹਨਾਂ ਨੂੰ ਸ਼ਾਇਦ ਦੂਸਰੇ ਐਮਐਲਏ ਦੀ ਲੋੜ ਨਹੀਂ ਪੈਂਦੀ। ਔਰ ਅੱਜ ਮੈਂ ਇਹ ਮਾਣ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਬਣ ਜਾ ਰਿਹਾ। ਮੈਂ ਉਸ ਹਲਕੇ ਤੋਂ ਆਉਣਾ ਜਿੱਥੇ ਸ਼ਹੀਦ ਸਰਦਾਰ ਭਗਤ ਸਿੰਘ ਦਾ ਜੱਦੀ ਪਿੰਡ ਹੈ ਔਰ ਮੇਰੀ ਇਹ ਸਦਾ ਹੀ ਇਹ ਦਿਲੀ ਖਾਹਿਸ਼ ਵੀ ਰਹੀ ਹੈ ਕਿ ਉਹ ਹਲਕਾ ਜਿੱਥੇ ਸ਼ਹੀਦ ਸਰਦਾਰ ਭਗਤ ਸਿੰਘ ਨੇ ਆਪਣਾ ਬਚਪਨ ਬਿਤਾਇਆ ਹੋਵੇ ਔਰ ਸਾਨੂੰ ਅੱਜ ਕੇ ਜੇ ਮੈਂ ਐਮਐਲਏ ਹਾਂ ਜਾਂ ਅਸੀਂ ਸਾਰੇ ਹੀ ਆਜ਼ਾਦੀ ਦਾ ਨਿੱਘ ਮਾਣਿਆ, ਉਹ ਸ਼ਹੀਦ ਸਰਦਾਰ ਭਗਤ ਸਿੰਘ ਦੀ ਬਦੌਲਤ ਹੈ।
ਔਰ ਮੈਨੂੰ ਉਹਨਾਂ ਰਹਿਬਰਾਂ ਨਾਲ ਕੰਮ ਕਰਨ ਕਰਨ ਦਾ ਮੌਕਾ ਵੀ ਮਿਲਿਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਸਾਨੂੰ ਡਾਕਟਰ ਅੰਬੇਡਕਰ ਦਾ ਜੋ ਸਾਡੇ ਤੇ ਉਹਨਾਂ ਦੇ ਅਹਿਸਾਨ ਨੇ, ਜੋ ਸਾਡੇ ਲਈ ਉਹਨੇ ਕੀਤਾ। ਪਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਕਿਹਾ ਕਿ ਕਿ ਸ਼ਹੀਦ ਸਰਦਾਰ ਭਗਤ ਸਿੰਘ ਦੇ ਪਿੰਡ ਤੁਸੀਂ ਸਹੁੰ ਚੁੱਕੀ ਆ, ਮੈਂ ਜਿਸ ਦਿਨ ਇਹਨਾਂ ਨੇ ਸਹੁੰ ਚੁੱਕੀ ਸੀ, ਮੈਂ ਉਸ ਦਿਨ ਉਸ ਸਹੁੰ ਸਮਾਗਮ ਦੇ ਵਿੱਚ ਹਾਜ਼ਰ ਸੀ। ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਭਗਤ ਸਿੰਘ ਜੀ ਉਹਨਾਂ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਬਣਾਓ, ਤਾਂ ਇਹਨਾਂ ਨੇ ਵਿਦਆਊਟ ਐਨੀ ਹੈਜ਼ੀਟੇਸ਼ਨ ਉਸੇ ਵੇਲੇ ਕਿਹਾ ਕਿ ਮੈਂ ਇਸ ਧਰਤੀ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ। ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ, ਇੱਕ ਦਿਨ ਮੈਂ ਵਿਧਾਨ ਸਭਾ ਦੇ ਵਿੱਚ ਇੱਕ ਨਾਇਬ ਤਹਿਸੀਲਦਾਰ ਮੈਂ ਦੱਸਿਆ ਸੀ ਕਿ ਉਹ ਬੜੀ ਕਰਪਟ ਕਿਸਮ ਦਾ ਆਦਮੀ ਹੈ, ਬੜੀ ਕਰਪਸ਼ਨ ਕਰਦਾ। ਔਰ ਬਾਈ ਚਾਂਸ ਸੀਐਮ ਸਾਹਿਬ ਉੱਥੇ ਬੈਠੇ ਸੀ, ਇਹਨਾਂ ਨੇ ਮੈਨੂੰ ਉੱਥੋਂ ਬੁਲਾ ਲਿਆ। ਅਸੀਂ ਕ੍ਰਾਸ ਤਾਂ ਨਹੀਂ ਕਰ ਸਕਦੇ, ਪਰ ਮੈਂ ਜੋ ਉੱਪਰੋਂ ਘੁੰਮ ਕੇ ਆਇਆ, ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮਐਲਏ ਸੀਐਮ ਸਾਹਿਬ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ। ਔਰ ਇਹਨਾਂ ਨੇ ਮੈਨੂੰ ਕਿਉਂਕਿ ਇਸ਼ਾਰਾ ਕਰਕੇ ਬੁਲਾਇਆ ਸੀ, ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰਪਟ। ਕਹਿੰਦੇ, ਦੱਸ ਕਰਨਾ ਕੀ ਆ? ਮੈਂ ਕਿਹਾ ਜੀ ਤੁਸੀਂ ਦੱਸ, ਤੁਸੀਂ ਜੋ ਤੁਸੀਂ ਸੀਐਮ ਹੋ, ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸੀ ਕਿ ਉਹ ਬਹੁਤ ਕਰਪਟ ਹੈ, ਲੋਕਾਂ ਨੂੰ ਲੁੱਟਦਾ। ਇਹਨਾਂ ਨੇ ਉਸੇ ਵੇਲੇ ਆਰਡਰ ਕੀਤੇ ਕਿ ਇਹਨੂੰ ਸਸਪੈਂਡ ਕਰੋ, ਇਹ ਉੱਥੇ ਬੰਗਿਆਂ 'ਚ ਰਹਿਣਾ ਨਹੀਂ ਚਾਹੀਦਾ। ਔਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ। ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਮ ਨਾਲ, ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ। ਸੋ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ। ਔਰ ਇਹੀ ਵਜ੍ਹਾ ਕਿ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਨਹੀਂ, ਅਸੀਂ ਕੋਈ ਟਾਰਗੇਟ ਕਰਕੇ ਕੋਈ Joining ਨਹੀਂ ਕਰਾਉਂਦੇ ਕਿ ਇਹਦੇ ਨਾਲ ਐ ਹੋ ਜੂਗਾ। ਅਸੀਂ ਚਾਹੁੰਦੇ ਹਾਂ ਕਿ ਜੇ ਹਰੇਕ ਪਾਰਟੀ ਚੰਗੇ ਬੰਦੇ ਵੀ ਹੈਗੇ, ਸਾਰੇ ਸੁਖਬੀਰ ਬਾਦਲ ਥੋੜੀ ਹੁੰਦੇ, ਚੰਗੇ ਵੀ ਹੈਗੇ ਕਈ, ਤਾਂ ਫਿਰ ਜਿਹੜੇ ਚੰਗੇ ਬੰਦੇ ਨੇ ਉਹ ਕਿੱਥੇ ਜਾਣਗੇ ਫਿਰ? ਜੇ ਪਾਰਟੀ, ਇੱਕ ਮਿੰਟ, ਜੇ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇਬੰਦੀ ਦਾ ਸ਼ਿਕਾਰ ਹੋ ਗਈ, ਪਰਿਵਾਰਵਾਦ ਦਾ ਸ਼ਿਕਾਰ ਹੋ ਗਈ, ਤਾਂ ਜਿਹੜੇ ਚੰਗੇ ਬੰਦੇ ਨੇ ਪੋਲਿਟਿਕਸ 'ਚ, ਫਿਰ ਉਹ ਉਹ ਥੋੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ। ਉਹ ਲੜੀ ਜਾਣ ਆਪਣਾ ਜਿੰਨਾ ਜਿੱਥੇ ਲੜਨਾ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ। ਸਾਡੀ ਲੜਾਈ ਪੰਜਾਬ ਦੀ, ਆਮ ਲੋਕਾਂ ਦੀ, ਦਬੇ ਕੁਚਲੇ ਗਰੀਬਾਂ ਗੁਰਬਿਆਂ ਦੀ ਲੜਾਈ ਹੈ ਸਾਡੀ ਆਪ।